ਪੰਜਾਬ 'ਚ ਬੁਲਡੋਜ਼ਰ ਕਾਰਵਾਈ ਜਾਰੀ। ਜੀ ਹਾਂ, ਡੇਰਾਬੱਸੀ 'ਚ ਨਸ਼ਾ ਤਸਕਰ ਦੇ ਘਰ ਤੇ ਚੱਲਿਆ ਪੀਲਾ ਪੰਜਾ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਬੀਤੇ ਦਿਨ ਹੀ ਮੋਹਾਲੀ ਜ਼ਿਲ੍ਹੇ ਦੇ ਡੇਰਾਬੱਸੀ ਦੇ ਪਿੰਡ ਅਮਲਾਲਾ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਤੇ ਬੁਲਡੋਜ਼ਰ ਚਲਾਇਆ ਗਿਆ। ਜੀ ਹਾਂ, ਡੇਰਾਬੱਸੀ ਪ੍ਰਸ਼ਾਸਨ ਅਤੇ ਪੁਲਿਸ ਦੀ ਮੌਜੂਦਗੀ ਵਿੱਚ ਨਸ਼ਾ ਤਸਕਰ ਸਲੀਮ ਖਾਨ ਦੇ ਘਰ ਨੂੰ ਵੀ ਜੇਸੀਬੀ ਨਾਲ ਢਾਹ ਦਿੱਤਾ ਗਿਆ। DSP sub divisional Derabassi Bikram Singh Brar ਅਤੇ DSP sub divisional Zirakpur Jaswinder Singh Gill ਨੇ ਦੱਸਿਆ ਹੈ ਕਿ ਨਸ਼ਾ ਤਸਕਰਾਂ ਨੇ ਪੰਚਾਇਤੀ ਵਿਭਾਗ ਦੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਕੇ ਘਰ ਬਣਾਇਆ ਸੀ। ਉਸ ਵਿਰੁੱਧ ਐਨਡੀਪੀਐਸ ਐਕਟ ਅਤੇ ਆਬਕਾਰੀ ਐਕਟ ਤਹਿਤ ਕਈ ਮਾਮਲੇ ਵੀ ਦਰਜ ਸਨ। ਦੱਸਣਾ ਬਣਦਾ ਹੈ ਕਿ ਪੰਜਾਬ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਸਖਤ ਹੋ ਗਈ ਹੈ। ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਤਹਿਤ ਨਸ਼ਾ ਮੁਕਤ ਪੰਜਾਬ ਬਣਾਉਣ ਲਈ 31 ਮਈ ਦੀ ਸੀਮਾ ਨਿਰਧਾਰਤ ਕੀਤੀ ਗਈ ਹੈ। ਇਹ ਸੀਮਾ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਪੁਲਿਸ ਅਧਿਕਾਰੀਆਂ ਨੂੰ ਜਾਰੀ ਕੀਤੀ ਹੈ।
ਸਰ, ਅੱਜ ਇਹ ਅਮਲਾਲਾ ਗਾਉਂ 'ਚ ਇੱਕ ਤੁਸੀਂ ਕਾਰਵਾਈ ਕੀਤੀ ਹੈ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓਗੇ ਜੀ?
ਹਾਂਜੀ, ਇੱਕ ਸਲੀਮ ਨਾਮ ਦਾ ਵਿਅਕਤੀ ਸੀਗਾ ਅਮਲਾਲਾ ਦਾ, ਥਾਣਾ ਡੇਰਾਬੱਸੀ ਦਾ ਰਹਿਣ ਵਾਲਾ। ਇਹ 'ਤੇ ਪੰਜਾਬ ਤੇ ਹਰਿਆਣਾ ਦੇ ਵਿੱਚ ਤਕਰੀਬਨ 4 ਮੁਕੱਦਮੇ ਐਨਡੀਪੀਐਸ ਦੇ ਦਰਜ ਸੀਗੇ, ਅਲੱਗ-ਅਲੱਗ ਧਾਰਾਵਾਂ ਐਨਡੀਪੀਐਸ ਦੀਆਂ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਇਹਨੂੰ ਰੀਸੈਂਟਲੀ ਅਸੀਂ 97 ਨੰਬਰ ਮੁਕੱਦਮਾ ਜਿਹੜਾ ਸੀਗਾ ਥਾਣਾ ਡੇਰਾਬੱਸੀ ਦਾ, ਉਹਦੇ ਵਿੱਚ ਅਰੈਸਟ ਕੀਤਾ 7 ਕਿਲੋ ਗਾਂਜੇ ਦਾ। ਤੇ ਉਸੇ ਸਬੰਧ ਵਿੱਚ ਜਦੋਂ ਅਸੀਂ ਇਹਦੇ ਪ੍ਰੀਮਾਈਸਿਸ ਵਗੈਰਾ ਚੈੱਕ ਕੀਤੇ ਤਾਂ ਪਿੰਡ ਵਾਲਿਆਂ ਨਾਲ ਗੱਲ ਕੀਤੀ, ਸਾਨੂੰ ਇਹ ਪਤਾ ਲੱਗਿਆ ਵੀ ਜਿਹੜਾ ਇਹ ਪਿੱਛੇ ਪ੍ਰੀਮਾਈਸਿਸ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚੋਂ ਇਹ ਨਸ਼ਾ ਸਪਲਾਈ ਦਾ ਕੰਮ ਕਰ ਰਿਹਾ ਸੀਗਾ ਲਗਾਤਾਰ ਇੱਥੋਂ। ਤੇ ਜਦ ਅਸੀਂ ਇਹਦਾ ਪੰਚਾਇਤੀ ਵਿਭਾਗ ਨੇ ਜਦੋਂ ਇਹਦਾ ਰਿਕਾਰਡ ਚੈੱਕ ਕੀਤਾ ਤਾਂ ਉਹ ਦੇਖਣ 'ਚ ਇਹ ਆਇਆ ਵੀ ਜਿਹੜੀ ਇਹ ਸ਼ਾਮਲਾਟ ਦੀ ਥਾਂ ਤੇ ਇਹਨੇ ਇਹ ਘਰ ਬਣਾਇਆ ਹੋਇਆ ਸੀਗਾ। ਸੋ ਇਹ ਪੰਚਾਇਤੀ ਵਿਭਾਗ ਨੇ ਅੱਜ ਇਹਨੂੰ ਘਰ ਨੂੰ ਡਿਮੋਲਿਸ਼ ਕੀਤਾ, ਸਾਡੀ ਜਿਹੜੀ ਪੁਲਿਸ ਮਦਦ ਲਈ ਸੀਗੀ। ਤੇ ਉਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਹੈ, ਜਿਹੜੀ ਉਹਦੀ ਲਗਾਤਾਰਤਾ ਦੇ ਵਿੱਚ ਹੀ ਜਿਹੜਾ ਪੰਜਾਬ ਪੁਲਿਸ ਵਚਨਬੱਧ ਹੈ। ਤੇ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜੇ ਅੱਗੇ ਤੋਂ ਵੀ ਸਾਡੇ ਧਿਆਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਸਪਲਾਈ ਕਰਨ ਵਾਲਾ ਜਾਂ ਕੋਈ ਜਿਹਦੇ ਇਲੀਗਲੀ ਕੰਸਟਰਕਟਡ ਘਰ ਵਗੈਰਾ ਹੋਇਆ, ਤਾਂ ਅਸੀਂ ਜਿਹੜਾ ਕੰਸਰਨ ਮਹਿਕਮੇ ਨਾਲ ਗੱਲ ਕਰਕੇ ਜਿਹੜੀ ਬਣਦੀ ਲੋੜੀਂਦੀ ਕਾਰਵਾਈ ਅਸੀਂ ਕਰਵਾਵਾਂਗੇ।